Bhagwant Mann ਨੂੰ ਕਿਸ ਤਰ੍ਹਾਂ ਦੇਖਦੇ?
ਮੈਂ ਕੀ ਦੇਖਣਾ, ਲੋਕਾਂ ਹੀ ਦੇਖ ਲੈਣਾ ਕਿ ਕਮਾਲ ਦਾ ਹੀ ਚੀਫ ਮਿਨਿਸਟਰ ਹੈ। ਆਫ ਇੰਡੀਆ ਨੇ ਔਰ ਗਵਰਨਮੈਂਟ ਆਫ ਪੰਜਾਬ ਨੇ ਜੋ ਲੋਕਾਂ ਦੇ ਨਾਲ ਫਰਾਡ ਕੀਤਾ, ਮੈਂ ਫਰਾਡ ਕਹੂੰਗਾ, ਉਹ ਲੋਕ ਕਦੀ ਵੀ ਨਹੀਂ ਭੁੱਲਣਗੇ। ਮੈਨੂੰ ਤਾਂ ਇਹ ਖਤਰਾ ਕਿਤੇ ਭਗਵੰਤ ਮਾਨ ਹੀ ਸਾਰਾ ਸਮਾਨ ਲੈ ਕੇ ਬੀਜੇਪੀ ਨਾਲ ਚਲਾ ਜਾਏ। ਜੇ ਰਾਘਵ ਚੱਢਾ ਵਰਗਾ ਜਿਹੜਾ ਸਭ ਤੋਂ ਵੱਧ ਕੇਜਰੀਵਾਲ ਦਾ ਕਹਿੰਦੇ ਪੁੱਤਰ ਆ, ਤੇ ਇੱਕ ਬਾਪ ਨੂੰ ਬੇਟਾ ਛੱਡ ਜਾਂਦਾ।
ਕਾਂਗਰਸ ਦੇ ਹੀ ਬੰਦੇ ਛੱਡ ਛੱਡ ਕੇ ਜਾ ਰਹੇ ਦੂਸਰੀ ਪਾਰਟੀ ਵਿੱਚ, ਮੇਨ ਰਵਨੀਤ ਬਿੱਟੂ ਨੇ।
ਰਵਨੀਤ ਬਿੱਟੂ ਦਾ ਆਲਮੋਸਟ ਬਹੁਤ ਪਹਿਲਾਂ ਹੀ ਡਿਸਾਈਡਡ ਸੀਗਾ ਕਿ ਚਲਾ ਜਾਏਗਾ। ਪਤਾ ਨਹੀਂ ਕਾਂਗਰਸ ਕਿਉਂ ਇਹੋ ਜਿਹਾ ਆਦਮੀਆਂ ਨੂੰ ਬਰਦਾਸ਼ਤ ਕਰਦੀ ਰਹੀ। ਵਿਕਰਮ ਨਾਲ ਗੱਲ ਕੀਤੀ, ਚੌਧਰੀ ਨਾਲ, ਮੈਂ ਕਿਹਾ ਵਿਕਰਮ, ਆਪ ਤੇਰੇ ਗ੍ਰੈਂਡਫਾਦਰ 100 ਸਾਲ ਦੀ ਤੁਸੀਂ ਮਨਾ ਕੇ ਹਟੇ ਹੋ ਪਿੱਛੇ ਕਿ 100 ਸਾਲ ਤੋਂ ਕਾਂਗਰਸੀ ਹੋ, ਮੈਂ ਕਦੇ ਬਹਾਦਰ ਸ਼ਾਹ ਜਫਰ ਨਾ ਬਣ ਜੀ। ਕਿ ਕਾਂਗਰਸ ਹਾਈ ਕਮਾਂਡ ਨੂੰ ਪਤਾ ਹੋਣ ਦੇ ਬਾਵਜੂਦ ਐਕਸ਼ਨ ਨਾ ਕਰਨਾ, ਇਹ ਕਿਤੇ ਨਾ ਕਿਤੇ ਸਾਡੀ ਕਮਜ਼ੋਰੀ ਆ।
ਤੁਸੀਂ ਐਕਸ਼ਨ ਮੰਗਦੇ ਰਹੇ ਨਵਜੋਤ ਸਿੱਧੂ ਦੇ ਖਿਲਾਫ ਤੇ ਕੋਈ ਐਕਸ਼ਨ ਨਹੀਂ ਹੋਇਆ।
ਨਹੀਂ, ਵੇਖੋ, ਮੈਂ ਨਵਜੋਤ ਸਿੱਧੂ ਤੇ ਆ ਹੁਣ ਮਹਿੰਦਰ ਕੇਪੀ ਗਿਆ, ਮੈਨੂੰ ਅਫਸੋਸ ਹੋਇਆ ਕਿ ਯਾਰ ਜਿਸ ਬਾਪ ਨੂੰ ਅੱਤਵਾਦੀਆਂ ਨੇ ਗੋਲੀਆਂ ਮਾਰੀਆਂ ਤੇ ਉੱਥੇ ਹੀ ਅੱਤਵਾਦੀ ਦੇ ਭੋਗ ਤੇ ਜਾ ਕੇ ਪ੍ਰਕਾਸ਼ ਸਿੰਘ ਬਾਦਲ ਖੜਾ ਹੋਏ, ਜਿਹਨੂੰ ਸਰਦਾਰ ਦਰਸ਼ਨ ਸਿੰਘ ਨੂੰ ਜਿਹਨੇ ਸ਼ਹੀਦ ਕੀਤਾ ਹੋਵੇ, ਤੇ ਉਹਦੇ ਜਾ ਕੇ ਭੋਗ ਤੇ ਅਕਾਲੀ ਦਲ ਖੜਾ ਹੋਵੇ ਉਸੇ ਟੈਰਰਿਸਟ ਦੇ, ਤੇ ਅੱਜ ਉਸੇ ਹੀ ਮੁੰਡੇ ਦੇ ਪੈਰਾਂ 'ਚ ਬੈਠਾ ਹੈ। ਇਹ ਫਿਰ ਜੀ ਕਸੂਰ ਕਾਂਗਰਸ ਦਾ ਤੇ ਕਿ ਲਾਲਚੀਆਂ ਦਾ ਕਸੂਰ ਆ। ਅਕਾਲੀ ਦਲ ਜਿਹੜਾ ਵਾ ਉਹਦੇ 'ਚ ਸੁਖਬੀਰ ਬਾਦਲ ਫੇਲ ਹੋ ਗਿਆ, ਨਾ ਤੇ ਇਹ ਅਕਾਲੀ ਦਲ ਨੂੰ ਲੈ ਕੇ ਚੱਲ ਸਕਿਆ, ਨਾ ਹੀ ਇਹ ਸਿੱਖਾਂ ਨੂੰ ਲੈ ਕੇ ਚੱਲ ਸਕਿਆ, ਤੇ ਨਾ ਹੀ ਆਪਣੇ ਪਿਤਾ ਜੀ ਵਾਲੀ ਸੋਚ ਨੂੰ ਲੈ ਕੇ ਚੱਲ ਸਕਿਆ। ਇੱਕ ਦਿਨ ਪਿੱਛੇ ਇੱਕ ਨੇ ਕਿਹਾ, ਕਹਿੰਦੇ ਈਡੀ ਵਿਜੀਲੈਂਸ ਜਿਹਦੇ ਤੇ ਡਰਾਵਾ ਦਿੰਦੀ ਆ ਉਹ ਪਾਰਟੀ ਚਲੇ ਜਾਂਦੇ, ਤੁਸੀਂ ਕਿਹੜੀ ਪਾਰਟੀ ਜਾਓਗੇ? ਮੈਂ ਤੇ ਜੇਲ੍ਹ 'ਚ ਜਾਊਂਗਾ। ਕਿ ਲੋਕ ਥੁੱਕਦੇ ਤੇ ਨਹੀਂ ਫਿਰ ਨਹੀਂ ਕਿ ਕਿਆ ਇਹਦੇ ਪਿਓ ਦੀ ਚਿੱਟੀ ਪੱਗ ਸੀ।
ਪੰਜਾਬ ਵਿੱਚ ਇਲੈਕਸ਼ਨ 7ਵੇਂ ਫੇਜ਼ ਵਿੱਚ ਹੈ, ਲੇਕਿਨ ਰਾਜਨੀਤੀ ਚਰਮ ਵਿੱਚ ਹੈ। ਸਾਡੇ ਨਾਲ ਇਸ ਵਕਤ ਹੈ ਸੁਖਜਿੰਦਰ ਰੰਧਾਵਾ। ਸਰ, ਤੁਸੀਂ ਰਾਜਸਥਾਨ ਬਿਜ਼ੀ ਰਹੇ ਹੋ, ਲੇਕਿਨ ਹੁਣ ਟਾਈਮ ਆ ਗਿਆ ਹੈ ਪੰਜਾਬ ਦਾ। ਕਿੰਨੀ ਕੌਨਫੀਡੈਂਸ ਲੈਵਲ ਹੈ, ਕਿਉਂਕਿ ਕਈ ਸੀਟਾਂ ਨੇ ਇਹਦੇ ਵਿੱਚ ਕਾਂਗਰਸ ਨੇ ਕੈਂਡੀਡੇਟਸ ਅਨਾਉਂਸ ਨਹੀਂ ਕੀਤੇ, ਤੇ ਉਹਦੇ ਬਾਰੇ ਦੱਸੋ ਇੰਨੀ ਦੇਰ ਕਿਉਂ ਲੱਗ ਰਹੀ ਹੈ?
ਦੇਖੋ, ਮੈਂ ਤੇ ਵਾਕਈ ਤੁਹਾਡੀ ਗੱਲ ਠੀਕ ਹੈ ਕਿ 1.5 ਸਾਲ ਤੇ ਪੂਰਾ ਰਾਜਸਥਾਨ 'ਚ ਹੀ ਉੱਥੇ ਕੰਮ ਕੀਤਾ ਔਰ ਹੁਣ ਅੱਜ ਉੱਥੇ ਵੋਟਾਂ ਪੈ ਗਈਆਂ ਫਿਰ। ਪਰ ਇੱਕ ਜਿਹੜਾ ਕੌਨਫੀਡੈਂਸ ਲੈਵਲ ਪੰਜਾਬ ਦੇ ਕਾਂਗਰਸੀਆਂ ਦਾ ਉਹ ਬਹੁਤ, ਮੈਂ ਲੀਡਰਸ ਬਾਰੇ ਨਹੀਂ ਕਰਦਾ, ਮੈਂ ਪੰਜਾਬ ਦੇ ਜੋ ਸਾਡੇ ਵਰਕਰ ਨੇ, ਵੋਟਰ ਨੇ, ਉਹਨਾਂ ਬਾਰੇ ਮੈਂ ਗੱਲ ਕਰ ਰਿਹਾ ਕਿ ਉਹਨਾਂ ਦਾ ਕੌਨਫੀਡੈਂਸ ਲੈਵਲ ਬਹੁਤ ਉੱਪਰ ਹੈ। ਪੰਜਾਬ ਦਾ ਜਿਹੜਾ ਵੋਟਰ ਆ ਉਹ ਕਦੀ ਵੀ ਕਮਿਊਨਲਿਜ਼ਮ ਜਾਂ ਧਰਮ ਦੇ ਨਾਂ ਤੇ ਆਪਣੇ ਆਪ ਨੂੰ ਡਿਵਾਈਡ ਨਹੀਂ ਕਰਦਾ। ਉਹ ਹਮੇਸ਼ਾ ਨੈਸ਼ਨਲਿਸਟ ਜੋ ਹੈ, ਉਹ ਨੈਸ਼ਨਲ ਜੋ ਲੈਵਲ ਹੈ ਉਹਨੂੰ ਸੋਚਦਾ। ਤੇ ਔਰ ਮੈਂ ਇੱਕ ਚੀਜ਼ ਹੋਰ ਦੇਖਿਆ ਕਿ ਪੰਜਾਬ ਇੱਕ ਟ੍ਰੈਂਡ ਸੈਟਰ ਸਟੇਟ ਆ, ਜਿੱਥੋਂ ਇੱਥੋਂ ਹਵਾ ਚੱਲਦੀ ਆ ਤਾਂ ਉਹ ਤਕਰੀਬਨ ਪੂਰੇ ਹਿੰਦੁਸਤਾਨ ਚੱਲਦੀ ਹੈ। ਬੇਸ਼ੱਕ ਪਾਰਟੀਆਂ ਨੂੰ ਕਹਿੰਦੇ 13 ਸੀਟਾਂ।
ਪਰ ਇਹ ਵੀ ਗੱਲ ਹੈ ਕਿ ਵਿਨਿੰਗ ਸਟ੍ਰੀਕ ਚਾਹੇ ਰਾਜਸਥਾਨ ਹੈ, ਚਾਹੇ ਪੰਜਾਬ ਵਿੱਚ ਹੈ, ਕਾਂਗਰਸ ਲਗਾਤਾਰ ਵਿਨਿੰਗ ਸਟ੍ਰੀਕ ਲੂਜ਼ ਕਰ ਰਹੀ ਹੈ।
ਵਿਨਿੰਗ ਨਹੀਂ, ਅਸੀਂ ਸਟੇਟ ਜਿਹੜੀ ਪੰਜਾਬ ਸਟੇਟ ਹੈ, ਇਹਨੂੰ ਆਪਾਂ ਪਾਰਲੀਮੈਂਟ 'ਚ ਵੀ ਨਹੀਂ ਤੇ ਪਿੱਛੇ ਵੀ ਸਾਡਾ ਹਮੇਸ਼ਾ ਅਕਾਲੀ ਦਲ ਨਾਲ, ਜਦੋਂ ਅਕਾਲੀ ਦਲ ਵੀਕ ਹੋਇਆ ਤੇ ਪੰਜਾਬ 'ਚ ਸਿਨੈਰੀਓ ਚੇਂਜ ਹੋ ਗਿਆ। ਜਿਹੜੀ ਸਟੇਟ ਸੀਗੀ, ਕਾਂਗਰਸ ਵਰਸਸ ਅਕਾਲੀ ਦਲ ਸੀਗਾ, ਤੇ ਦੋਨੋਂ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜਾਂ ਉਹਨਾਂ ਦੇ ਟਾਈਮ ਤੋਂ 2012 ਤੋਂ ਬਾਅਦ ਹੀ ਕਾਂਗਰਸ ਦੀ ਜਿਹੜਾ ਡਿਕਲਾਈਨ ਸਟਾਰਟ ਹੋ ਗਿਆ ਔਰ ਉਹਨਾਂ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕੰਟਰੋਲ ਘਟ ਗਿਆ। ਇਸ ਕਰਕੇ ਪੰਜਾਬ ਦਾ ਵੀ ਨੁਕਸਾਨ ਹੋਇਆ। ਤੁਸੀਂ ਦੇਖੋਗੇ ਕਿ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਹੋਈ ਤੇ ਸਾਡਾ ਸਿੱਖੀ ਦਾ ਵੀ ਨੁਕਸਾਨ ਹੋਏਗਾ ਕਿ ਪਤਾ ਨਹੀਂ ਕਿਸ ਪਾਸੇ ਨੂੰ ਕੀ ਚਲਾ ਜਾਏ। ਗੁਰਦੁਆਰਿਆਂ ਦੇ ਲਈ ਬੇਸ਼ੱਕ ਆਪਾਂ ਕਰਨੇ ਕਿ ਗੋਲਕ ਚੋਰ ਨੇ, ਜੇ ਹੈ ਉਹ ਹੈ, ਪਰ ਸਿੱਖੀ ਦੇ ਉੱਤੇ ਆਪਾਂ ਕੰਟਰੋਲ ਰਿਹਾ। ਤੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਦੇ ਇਸ ਵੇਲੇ ਤੁਹਾਨੂੰ ਬੜੇ ਹੈਰਾਨੀਜਨਕ ਰਿਜ਼ਲਟ ਆਉਣਗੇ ਕਿ ਜੋ ਗਵਰਨਮੈਂਟ ਆਫ ਇੰਡੀਆ ਨੇ ਔਰ ਗਵਰਨਮੈਂਟ ਆਫ ਪੰਜਾਬ ਨੇ ਜੋ ਲੋਕਾਂ ਦੇ ਨਾਲ ਫਰਾਡ ਕੀਤਾ, ਮੈਂ ਫਰਾਡ ਕਹੂੰਗਾ, ਉਹ ਲੋਕ ਕਦੀ ਵੀ ਨਹੀਂ ਭੁੱਲਣਗੇ। ਇੱਕ ਨੇ ਕਿਹਾ ਮੈਂ ਬਦਲਾਅ ਲੈ ਕੇ ਆਉਂਗਾ, ਇੱਕ ਨੇ ਕਹਿਤਾ ਮੈਂ ਤੁਹਾਡੇ ਨਾਲ ਐਗਰੀਮੈਂਟ ਕਰਕੇ ਮਾਫੀ ਮੰਗ ਕੇ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਵੇਲੇ ਜਦੋਂ ਧਰਨੇ ਤੋਂ ਉੱਠੇ ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਨੂੰ ਦੁੱਖ ਹੈ, ਮੈਨੂੰ ਅਫਸੋਸ ਹੈ ਕਿ ਕਿਸਾਨਾਂ ਨੂੰ ਇੰਨੀ ਦੇਰ ਬੈਠਣਾ ਪਿਆ ਤੇ ਮੈਂ ਇੱਕ ਕਮੇਟੀ ਬਣਾਉਣਾ, ਜਿਹੜੀ ਕਮੇਟੀ ਦੀ 2 ਸਾਲ ਮੀਟਿੰਗ ਵੀ ਨਹੀਂ ਹੋਈ। ਤੇ ਉਹੀ ਕਿਸਾਨ ਜੇ ਜਾ ਕੇ ਦੁਬਾਰਾ ਦਿੱਲੀ ਜਾਣਾ ਚਾਹੁੰਦੇ ਨੇ ਤੇ ਅਸੀਂ ਕਿੱਲਾਂ ਲਾ ਕੇ, ਬੈਰੀਕੇਡਿੰਗ ਕਰਕੇ, ਗੋਲੀਆਂ ਚਲਾ ਕੇ ਉਹਨਾਂ ਨੂੰ ਹਿੰਦੁਸਤਾਨ ਦੀ ਰਾਜਧਾਨੀ ਵੱਲ ਵੀ ਨਹੀਂ ਜਾਣ ਦੇਣਾ ਚਾਹੁੰਦੇ। ਤਾਂ ਉਸ ਵੇਲੇ ਜਦੋਂ ਕੈਪਟਨ ਸਾਹਿਬ ਦੀ ਗਵਰਨਮੈਂਟ ਸੀਗੀ, ਐਜੀਟੇਸ਼ਨ ਚੱਲੀ, ਅਸੀਂ ਕਿਸੇ ਕਿਸਾਨ ਨੂੰ ਨਹੀਂ ਰੋਕਿਆ। ਇਹੀ ਭਗਵੰਤ ਮਾਨ ਆ, ਇਹਨੂੰ ਕੀ ਰੋਕਣ ਦੀ ਜ਼ਰੂਰਤ ਸੀ? ਸਾਡੇ ਕਿਸਾਨ, ਹਿੰਦੁਸਤਾਨ ਦੇ ਕਿਸਾਨ, ਜਿਨ੍ਹਾਂ ਨੂੰ ਆਪਾਂ ਅੰਨਦਾਤਾ ਕਹਿੰਦੇ ਆ।
ਉਦੋਂ ਕੋਰਟ ਦੇ ਵੀ ਇਨਸਟਰਕਸ਼ਨ ਸੀਗੇ, ਲੇਕਿਨ ਹੁਣ ਜਿਹਦੇ ਜੋ ਸਿਨੈਰੀਓ ਬਣ ਰਿਹਾ ਹੈ, ਕਾਂਗਰਸ ਦੇ ਹੀ ਬੰਦੇ ਛੱਡ ਛੱਡ ਕੇ ਜਾ ਰਹੇ ਦੂਸਰੀ ਪਾਰਟੀ ਵਿੱਚ। ਮੀਨ ਰਵਨੀਤ ਬਿੱਟੂ ਨੇ
ਮੈਂ ਨਾ ਪਹਿਲਾਂ ਵੀ ਉਹਨੂੰ ਗਗਨ ਰਟੌਲ ਨੂੰ ਇੰਟਰਵਿਊ ਦਿੱਤੀ ਸੀ।
ਕਾਫੀ।
ਰਵਨੀਤ ਬਿੱਟੂ ਦਾ ਆਲਮੋਸਟ ਬਹੁਤ ਪਹਿਲਾਂ ਹੀ ਡਿਸਾਈਡਡ ਸੀਗਾ ਕਿ ਚਲਾ ਜਾਏਗਾ। ਪਤਾ ਨਹੀਂ ਕਾਂਗਰਸ ਕਿਉਂ ਇਹੋ ਜਿਹਾ ਆਦਮੀਆਂ ਨੂੰ ਬਰਦਾਸ਼ਤ ਕਰਦੀ ਰਹੀ। ਮੈਨੂੰ ਸਭ ਤੋਂ ਵੱਡੀ ਹੈਰਾਨੀ ਇਸ ਗੱਲ ਦੀ ਹੈ ਕਿ ਮਹਾਰਾਣੀ ਪ੍ਰਨੀਤ ਕੌਰ, ਸਾਡਾ ਸੈਸ਼ਨ ਸੀਗਾ ਜੋਧਪੁਰ, ਉਦੇਪੁਰ ਸੀਗਾ ਸੈਸ਼ਨ, ਤੇ ਉੱਥੇ ਸਾਡੀ ਸਾਰਿਆਂ ਦੀ ਗੱਲ, ਮੈਡਮ ਅੰਬਿਕਾ ਸੋਨੀ ਸਾਡੇ ਨਾਲ ਸੀਗੇ, CLP ਦਾ ਲੀਡਰ ਸੀਗਾ, PCC president ਸੀਗੇ, ਸਾਰੇ ਅਸੀਂ ਇੱਕੋ ਆਵਾਜ਼ 'ਚ ਕਿਹਾ ਕਿ ਪਰਨੀਤ ਕੌਰ ਨੂੰ ਕਾਂਗਰਸ ਚੋਂ ਕੱਢ ਦੇਣਾ ਚਾਹੀਦਾ, ਪਰ ਉਹਨਾਂ ਸਸਪੈਂਡ ਕੀਤਾ ਤੇ ਉਹਨੂੰ ਉਸ ਦਿਨ ਹੀ ਕਾਂਗਰਸ ਤੋਂ ਕੱਢ ਦੇਣਾ ਚਾਹੀਦਾ ਸੀ। ਰਵਨੀਤ ਬਿੱਟੂ, ਮੈਂ ਜਿਸ ਦਿਨ, ਮੈਨੂੰ ਅੱਜ ਵੀ ਡੇਟ ਯਾਦ ਹੈ, 9 ਅਕਤੂਬਰ ਦੀ ਗੱਲ ਹੈ 2023 ਦੀ, ਇੰਟਰਨੈਸ਼ਨਲ ਆਦੀਵਾਸੀ ਡੇ ਸੀ। ਰਾਹੁਲ ਗਾਂਧੀ ਉਹਨਾਂ ਨੇ ਉੱਥੇ ਆਉਣਾ ਸੀਗਾ ਸਾਡੇ ਡੂੰਗਰਪੁਰ, ਜਿੱਥੇ ਸਭ ਤੋਂ ਜ਼ਿਆਦਾ ਬਾਂਸਵਾੜਾ ਉਹਨਾਂ ਆਉਣਾ ਸੀ। ਉੱਥੇ ਜਿਹੜੀ ਉਹ ਜਗ੍ਹਾ ਵਾ, ਉਹਨਾਂ ਦੇ ਗੁਰੂ ਗੋਬਿੰਦ ਹੋਏ ਨੇ, ਤੇ ਉਹਨਾਂ ਉੱਥੇ ਅੰਗਰੇਜ਼ਾਂ ਨੇ ਆ ਕੇ ਗੋਲੀ ਚਲਾਈ ਸੀ। ਉਸ ਵੇਲੇ 1500 ਆਦੀਵਾਸੀ ਸ਼ਹੀਦ ਹੋ ਗਿਆ ਸੀ। ਤੋਂ ਜਲਿਆਂਵਾਲੇ ਬਾਗ ਤੋਂ ਵੀ ਜ਼ਿਆਦਾ ਵੱਡਾ ਉੱਥੇ ਕੁਰਬਾਨੀਆਂ ਹੋਈਆਂ। ਉੱਥੇ ਆਉਣਾ ਸੀ ਤੇ ਉਹ ਜਦੋਂ ਪਾਰਲੀਮੈਂਟ 'ਚ ਸਪੀਚ ਕਰਕੇ ਟੈਲੀਫੋਨ ਆਇਆ ਕਿ ਲੇਟ ਹੋ, ਮੇਰੇ ਕੋਲ ਕੈਂਸਲ ਹੋਇਆ। ਮੈਂ ਜੀ ਕੈਂਸਲ ਨਾ ਕਰਿਓ, ਨੁਕਸਾਨ ਹੋ ਜਾਏਗਾ ਸਾਡਾ। ਤੇ ਉਹ ਆਏ, 3 ਘੰਟੇ ਲੇਟ ਆਏ, ਤੇ ਆਉਂਦਾ ਮੈਨੂੰ ਕਹਿੰਦੇ ਕਿ ਯਾਰ ਬਿੱਟੂ ਜਾਏਗਾ। ਮੈਂ ਜੀ ਕਹਾਂ? कहने लगे बीजेपी में जाएगा। मैं कहा निकाल दो पार्टी से। कहने लगे यार कब से चले हैं ये लोग, तो मैं ऐसा नहीं करना चाहता, ये अपने आप ही चला जाएगा। मैंने कहा जी नुकसान करेगा। क्या नुकसान करेगा? हर लीडर की गोदी में बैठ जाता है, क्या नुकसान करेगा? कि लोगों को नहीं पता ये किसके साथ है। भगवंत मान के भी कहता है कि मैं उसका फ्रेंड हूँ, उनको भी कहता है, मेरा भी कहता है। तो मैंने कहा देखिए ਕਬੂਤਰ ਜੋ ਹੁੰਦੇ ਨਾ, ਆਪ ਮੈਂ ਤੁਸੀਂ ਇੱਕ ਚੀਜ਼ ਤੇ ਸਮਝਦੇ ਹੋ ਨਾ, ਕਬੂਤਰ ਤੇ ਬਾਜ, ਕਬੂਤਰ ਨੂੰ ਦਾਣਾ ਪਾ ਕੇ ਜਾਲ ਚ ਲਿਆ ਜਾ ਸਕਦਾ, ਕਦੀ ਬਾਜ ਜਾਲ ਚ ਨਹੀਂ ਹੁੰਦੀ। ਇਹ ਕਬੂਤਰ ਨੇ, ਇਹ ਕਦੇ ਵੀ ਇਹਨਾਂ ਨੂੰ ਦਾਣਾ ਪਾਓ, ਇਹ ਉਧਰ ਨੂੰ ਚਲੇ ਜਾਣਗੇ। ਮੈਂ ਇਹ ਬਿਲਕੁਲ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਮਲਜੀਤ ਜੀ, ਮੈਂ ਉਹਦੇ ਨਾਲ ਵਿਕਰਮ ਨਾਲ ਗੱਲ ਕੀਤੀ, ਚੌਧਰੀ ਨਾਲ। ਮੈਂ ਕਿਹਾ ਵਿਕਰਮ, ਆਪ ਤੇਰੇ ਗ੍ਰੈਂਡਫਾਦਰ 100 ਸਾਲ ਦੀ ਤੁਸੀਂ ਮਨਾ ਕੇ ਹਟੇ ਹੋ ਪਿੱਛੇ ਕਿ 100 ਸਾਲ ਤੋਂ ਕਾਂਗਰਸੀ ਹੋ। ਮੈਂ ਕਦੇ ਬਹਾਦਰ ਸ਼ਾਹ ਜਫਰ ਨਾ ਬਣ ਜੀ ਕਿ ਉਹਦੇ ਬਾਅਦ ਮੁਗਲ ਰਾਜ ਸਲਤਨਤ ਖਤਮ ਹੋ ਗਈ। ਮੈਂ ਕਿਹਾ ਜੇ ਤੂੰ ਕਿਤੇ ਕਾਂਗਰਸ ਚੋਂ ਪੈਰ ਬਾਹਰ ਕੱਢ ਲਿਆ ਤੇ ਤੂੰ ਆਖਰੀ ਵਾਰਸ ਹੋਏਗਾ ਮਾਸਟਰ ਗੁਰਬੰਤਾ ਸਿੰਘ ਦਾ, ਔਰ ਮੇਰੀ ਭਵਿੱਖਬਾਣੀ ਸੱਚੀ ਹੋਈ ਹੈ। ਉਹਨੂੰ ਮੈਂ ਟੈਲੀਫੋਨ ਤੇ ਗੱਲ ਕਹੀ ਸੀ ਕਿ ਕਾਂਗਰਸ ਨੇ ਕੀ ਨਹੀਂ ਦਿੱਤਾ। ਮੈਂ ਕਿਹਾ ਅੱਜ ਮੈਂ ਬੈਠਾ, ਮੇਰੇ ਫਾਦਰ ਨੂੰ ਪੰਜਾਬ ਦੇ ਕਈ ਕਾਂਗਰਸੀ ਲੀਡਰਾਂ ਨੇ 20 ਸਾਲ ਨਹੀਂ ਸੀ ਉੱਠਣ ਦਿੱਤਾ, ਤੇ ਮੈਂ ਕਿਹਾ ਸੁਖਜਿੰਦਰ ਸਿੰਘ ਰੰਧਾਵਾ ਅੱਜ ਫੇਰ ਧੌਣ ਤੇ ਗੋਡਾ ਰੱਖ ਕੇ ਬੈਠਾ ਕਿ ਆਪਣੀ ਪਾਰਟੀ ਨੂੰ ਮੈਂ ਧੋਖਾ ਨਹੀਂ ਦਿੱਤਾ ਤੇ ਨਾ ਮੇਰੇ ਫਾਦਰ ਨੇ ਦਿੱਤਾ। ਮੈਂ ਕਿਹਾ ਕਿਤੇ ਇਹ ਗੱਲ ਨਾ ਕਰ ਦੇਣ।
ਪਰ ਇਹ ਕੋਈ ਰਿਫਲੈਕਟਿਵ ਨਹੀਂ ਹੈ ਕਿ ਕਾਂਗਰਸ ਇੱਕ ਸਿੰਕਿੰਗ ਸ਼ਿਪ ਵਰਗੀ ਹੈ?
ਬਿਲਕੁਲ ਨਹੀਂ, ਨੋ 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 ਨੋ, ਮੈਂ ਬਿਲਕੁਲ ਉਹ ਜਿਹੜਾ ਹੈਗਾ ਤਜਿੰਦਰ ਬਿੱਟੂ, ਉਹਦੇ ਜਾਣਨਾ ਕੀ ਹੋ ਜਾਏਗਾ। ਹਾਂ, ਇਹਦੇ 'ਚ ਮੈਂ ਜ਼ਰੂਰ ਮੰਨਦਾ ਕਿ ਕਾਂਗਰਸ ਹਾਈ ਕਮਾਂਡ ਨੂੰ ਪਤਾ ਹੋਣ ਦੇ ਬਾਵਜੂਦ ਐਕਸ਼ਨ ਨਾ ਕਰਨਾ, ਇਹ ਕਿਤੇ ਨਾ ਕਿਤੇ ਸਾਡੀ ਕਮਜ਼ੋਰੀ ਆ। ਤਜਿੰਦਰ
ਤੁਸੀਂ ਤਾਂ ਹਾਂ,
ਬਿੱਟੂ ਦਾ ਸਾਰੇ ਬੈਠੇ ਸੀ। ਮੈਂ ਕੇਸੀ ਵੇਣੂਗੋਪਾਲ ਨੂੰ, ਮੈਂ ਔਨ ਰਿਕਾਰਡ ਕਹਿ ਰਿਹਾ, ਕੇਸੀ ਵੇਣੂਗੋਪਾਲ ਨੂੰ ਮੈਂ ਕਿਹਾ ਸਾਡੇ ਲਈ ਲਾਇਬਿਲਿਟੀ ਬਣਿਆ ਬੈਠਾ ਕਿ ਜਦੋਂ ਪਿਛਲੀ ਇਹਦੀ ਇਲੈਕਸ਼ਨ ਹੋਈ ਸੀ ਪਾਰਲੀਮੈਂਟ ਦੀ ਬਾਈ ਇਲੈਕਸ਼ਨ, ਉਸ ਵੇਲੇ ਇਹ ਆਦਮੀ ਟੋਟਲੀ ਕਾਂਗਰਸ ਦੇ ਅਗੇਂਸਟ ਗਿਆ ਤੇ ਫਿਰ ਸਾਡੀ ਪਾਰਟੀ ਅੱਖਾਂ ਬੰਦ ਕਰਕੇ ਇਹੋ ਜਿਹੇ ਬੰਦਿਆਂ ਨੂੰ ਰੱਖੇ ਤੇ ਲੋਕਾਂ ਦਾ ਕਸੂਰ ਨਹੀਂ, ਸਾਡਾ ਕਸੂਰ ਹੈ ਜਿਹੜੇ ਅਸੀਂ ਬੈਠੇ ਹਾਂ। ਲੋਕ ਨਹੀਂ। ਵੇਖੋ, ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਕਬੂਤਰ ਨੇ, ਇਹਨਾਂ ਦਾਣਾ ਪਾਓ, ਜਿਹੜੀ ਪਾਰਟੀ ਪਾਏਗੀ ਕਾਂਗਰਸ ਆਏਗੀ, ਇਹ ਸਾਰੇ ਛਾਲਾਂ ਮਾਰ ਕੇ ਲੋਕਾਂ ਦੇ ਉੱਤੋਂ ਦੀ ਟੱਪ ਟੱਪ ਕੇ ਆਉਣਗੇ ਕਾਂਗਰਸ ਦੇ ਵਿੱਚ। ਤੇ ਕਾਂਗਰਸ ਨੂੰ ਵੀ ਸੋਚਣਾ ਚਾਹੀਦਾ ਕਿ ਇਹੋ ਜਿਹੇ ਲੀਡਰਾਂ ਨੂੰ ਜਿਹੜੇ ਗਦਾਰੀ ਕਰਕੇ ਜਾਂਦੇ ਆ, ਇਹਦਾ ਧਿਆਨ ਰੱਖਣਾ ਪਏਗਾ। ਪਾਰਟੀ ਨੂੰ ਬਹੁਤ ਕੁਝ ਆਪਣੇ ਆਪ 'ਚ ਸੋਚਣ ਦੀ ਲੋੜ।
ਤੁਸੀਂ ਇੱਕ ਉਂਗਲੀ ਕਿਸੇ ਤੇ ਉਠਾ ਰਹੇ ਹੋ ਤੇ ਚਾਰ ਉਂਗਲੀਆਂ ਖੁਦ ਤੇ ਵੀ ਉੱਠਦੀ ਹੈ। ਤੇ ਲੀਡਰਸ਼ਿਪ, ਹਾਂ, ਲੀਡਰਸ਼ਿਪ ਕੁਆਲਿਟੀ ਤੇ ਵੀ ਤੇ ਕੁਐਸਚਨ ਹੈ, ਕਿਉਂਕਿ ਪੂਰੀ ਜੋ ਕਾਂਗਰਸ,
ਮੈਂ ਕਿ ਸਾਰੇ ਕਹਿਣ ਦੇ, ਕਮਲਜੀਤ ਜੀ, ਕਹਿਣ ਦੇ ਬਾਵਜੂਦ ਐਕਸ਼ਨ ਨਹੀਂ ਕਰਦੇ ਤੇ ਫਿਰ ਸਾਡਾ ਕਸੂਰ ਕੀ ਆ?
ਹਾਂ, ਤੇ ਉਹ ਤੇ ਲੀਡਰਸ਼ਿਪ ਕੁਆਲਿਟੀ
ਫਿਰ ਜਿਹੜੇ ਜਿਹੜੇ ਕਾਂਗਰਸ ਦੇ ਵਿੱਚ ਬੈਠੇ ਆ ਅਸੀਂ, ਇਹ ਮੈਂ ਦੁਖੀ ਹੋ ਕੇ ਕਹਿ ਰਿਹਾ, ਮੈਂ ਇਸ ਕਰਕੇ ਕਹਿ ਰਿਹਾ ਕਿ ਉਹ ਵੀ ਤੁਹਾਨੂੰ ਕਹਿ ਦੇਣਗੇ ਹਾਂ ਕਿਹਾ। ਪ੍ਰਤਾਪ ਬਾਜਵੇ ਨੂੰ ਪੁੱਛ ਲਿਓ, raja warring ਨੂੰ ਪੁੱਛ ਲਿਓ ਕਿ ਕਹੀਆਂ ਨਹੀਂ ਗੱਲਾਂ ਇਹਨਾਂ, ਇਹ ਸਾਰੇ ਇਕੱਠਿਆਂ ਬੈਠ ਕੇ ਕਿਹਾ ਇਹਨਾਂ ਨੂੰ ਕਰ ਦੋ ਡਿਸਪਲਿਨ।
ਇਹਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਕਿ ਲੀਡਰਸ਼ਿਪ is at fault, ਕਿਉਂਕਿ
ਨਹੀਂ, ਲੀਡਰਸ਼ਿਪ ਤੇ ਉਹਦੇ ਚ ਮੈਂ ਦੱਸ ਦਿੰਦਾ। ਉਹ ਅਸੀਂ ਸੋਨੀਆ ਜੀ ਨਾਲ ਗੱਲ ਕੀਤੀ, ਕਹਿਣ ਲੱਗੇ ਕਿ मेरे साथ इतनी देर इस फैमिली का रिलेशन रहा है, तो वो अगर कर रहे हैं तो मेरा नहीं दिल करता कि कई बार जो ਰਿਲੇਸ਼ਨ होते हैं ਉਹਨਾਂ ਨੂੰ ਵੀ ਆਨਰ ਕਰਨਾ ਪੈਂਦਾ। ਕਾਂਗਰਸ ਪਾਰਟੀ 'ਚ ਰਾਹੁਲ ਗਾਂਧੀ, ਸੋਨੀਆ ਗਾਂਧੀ।
ਪਰ ਇਹ ਕਰਕੇ ਵੀਕ ਨਹੀਂ ਹੋ ਰਹੀ ਹੈ ਕਾਂਗਰਸ?
ਨਹੀਂ, ਵੀਕ ਮੈਨੂੰ ਵੀਕਨੈਸ ਨਹੀਂ ਕਹੂੰਗਾ, ਮੈਂ ਇਹ ਕਹੂੰਗਾ ਜਿਹੜੇ ਛੱਡ ਕੇ ਜਾਂਦੇ ਨੇ ਉਹ ਉਹ ਚੀਜ਼ ਨੂੰ ਨਹੀਂ ਦੇਖ ਰਹੇ ਕਿ ਸਾਡੇ ਕੀ ਰਿਲੇਸ਼ਨ ਸੀ। ਉਹ ਸਿਰਫ ਪਾਵਰ ਦੇ ਨਾਲ ਨੇ, ਉਹ ਡਰ ਦੇ ਨਾਲ ਨੇ, ਉਹ ਸਿਕਿਉਰਿਟੀ ਦੇ ਨਾਲ ਨੇ ਕਿ ਸਾਡੀ ਸਿਕਿਉਰਿਟੀ ਸਾਡੇ।
ਤੁਸੀਂ ਐਕਸ਼ਨ ਮੰਗਦੇ ਰਹੇ ਨਵਜੋਤ ਸਿੱਧੂ ਦੇ ਖਿਲਾਫ ਤੇ ਕੋਈ ਐਕਸ਼ਨ ਤੇ ਹੋਇਆ ਨਹੀਂ।
ਨਹੀਂ, ਵੇਖੋ, ਮੈਂ ਨਵਜੋਤ ਸਿੱਧੂ ਤੇ ਅਗੇਂਸਟ ਮੇਰਾ ਉਹਦਾ ਨਾਲ ਬੋਲ ਚਾਲ ਨਹੀਂ, ਮੇਰੇ ਉਹਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ। ਉਹਦੇ ਫਾਦਰ, ਉਹਦੇ ਮਦਰ ਸਾਡੇ ਨਾਲ ਫੈਮਿਲੀ ਰਿਲੇਸ਼ਨ ਸੀਗੇ, ਬੜੇ ਕਲੋਜ਼ ਰਿਲੇਸ਼ਨ ਸੀ, ਉਹਨੇ ਰਿਲੇਸ਼ਨ ਨਹੀਂ ਰੱਖੇ ਤੇ ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਨਹੀਂ, ਬਟ ਇਹ ਗੱਲ ਤੇ ਹੈ ਕਿ ਐਕਸ਼ਨ ਤੇ ਮੰਗੀ ਸੀ।
ਉਹ ਛੱਡੋ ਜੀ, ਹੁਣ ਕੀ ਕਰੀਏ, ਇਹ ਹੁਣ ਹਾਈ ਕਮਾਂਡ ਦੇਖੇ। ਚਲੋ ਹੁਣ ਆਪ ਹੀ IPL 'ਚ ਚਲਾ ਗਿਆ ਤੇ ਉਹਦੇ ਬਾਰੇ ਆਪਾਂ ਨੂੰ ਕੋਈ ਬਹੁਤਾ ਬੋਲਣਾ ਚਾਹੀਦਾ। ਹਾਂ, ਪਰ ਇੱਕ ਜ਼ਰੂਰ ਗੱਲ ਆ ਕਿ ਜਿੱਥੇ ਕਿਤੇ ਮੇਰੇ, ਇੱਕ ਮਿੰਟ, ਤੁਹਾਨੂੰ ਬੜੀ ਇੰਟਰਸਟਿੰਗ ਗੱਲ ਦੱਸਦਾ ਕਿ ਰਾਜਸਥਾਨ ਦੇ ਵਿੱਚ ਇੱਕ ਮਿਨਿਸਟਰ ਸੀਗਾ ਰਜਿੰਦਰ ਸਿੰਘ ਗੁੱਡਾ, ਉਹ ਪਾਰਟੀ ਦੇ ਅਗੇਂਸਟ ਬੋਲਦਾ ਸੀ। ਮੈਂ ਉਹਨੂੰ ਮਿਨਿਸਟਰੀ ਚੋਂ ਡ੍ਰੌਪ ਕਰ ਦਿੱਤਾ ਔਰ ਉਹਦੇ ਅਗੇਂਸਟ ਠੋਕ ਕੇ ਬੰਦਾ ਦਿੱਤਾ, ਉਹਨੂੰ 40,000 ਤੇ ਹਰਾ ਕੇ ਆਇਆ। ਤੇ ਜਿੰਨਾ ਚਿਰ ਸਾਨੂੰ ਬੋਲਡਲੀ ਸਟੈਪ ਨਹੀਂ ਚੁੱਕੇ ਜਾਣਗੇ ਤੇ ਇਹ ਕੋਈ ਘਰ ਆ ਬੀਜੇਪੀ ਕੋਲ ਕਿਉਂ ਡਰ ਰਹੀ ਆ ਉਹਨਾਂ ਦੇ? ਇਸੇ ਕਰਕੇ ਕੋਈ ਜਿਹਨੂੰ ਕਰਦੇ ਚੱਲ ਅੰਦਰ ਦੇ ਦਿਓ। ਅਸੀਂ ਅੰਦਰ ਤੇ ਨਹੀਂ ਦੇ ਸਕਦੇ, ਪਰ ਪਾਰਟੀ ਤੋਂ ਤੇ ਬਾਹਰ ਦਾ ਦਰਵਾਜ਼ਾ ਦਿਖਾ ਸਕਦੇ ਹਾਂ। ਇਹ ਚੀਜ਼ਾਂ ਤੇ ਸਾਨੂੰ ਕਰਨੀਆਂ ਪੈਣਗੀਆਂ ਤੇ ਔਰ ਨਵੀਂ ਲੀਡਰਸ਼ਿਪ ਜਿਹੜੀ ਹੈ, ਜਿਹੜਾ ਨਹੀਂ ਰਹਿਣਾ ਚਾਹੁੰਦਾ, ਤੇ ਦੂਸਰਿਆਂ ਨੂੰ ਇਹ ਹੋਣਾ ਚਾਹੀਦਾ ਕਿ ਇਹ ਜਿਹੜਾ ਬਾਹਰ ਨਿਕਲ ਕੇ ਗਿਆ, ਇਹ ਦੁਬਾਰਾ ਆਣ ਕੇ ਇਸ ਚੇਅਰ ਤੇ ਨਹੀਂ ਬੈਠੇਗਾ, ਫਿਰ ਤੇ ਵਿਸ਼ਵਾਸ ਕਰਨਗੇ। ਤੇ ਜੇ ਅਸੀਂ ਉਹਨੂੰ ਚੱਕ ਕੇ ਫਿਰ ਆਪਣੇ ਸਰ ਤੇ ਬਿਠਾ ਲਾਂਗੇ ਤੇ ਫਿਰ ਸਾਡੇ ਤੇ ਵਿਸ਼ਵਾਸ ਕੌਣ ਕਰੇਗਾ? ਤੋ ਇਸ ਲਈ ਕਾਂਗਰਸ ਪੰਜਾਬ ਦੇ ਵਿੱਚ ਮਜ਼ਬੂਤ ਹੈ, ਕਾਂਗਰਸ ਦਾ ਵਰਕਰ ਮਜ਼ਬੂਤ ਹੈ। ਤੁਸੀਂ ਲੋਕ ਕਰਦੇ ਨਾ RSS ਨੇ ਪੰਨਾ ਪਤਾ ਨਹੀਂ ਪ੍ਰਮੁੱਖ ਬਣਾਏ ਨੇ, ਉਹ ਕਿਹਾ ਕੀ ਪੰਨਾ ਪ੍ਰਮੁੱਖ ਨੇ? ਰਾਜਸਥਾਨ ਚ ਅਸੀਂ ਰੋਲ ਕੇ ਰੱਖ ਦਿੱਤੇ ਨੇ ਪੰਨਾ ਪ੍ਰਮੁੱਖ, ਪੰਜਾਬ ਦੇ ਵਿੱਚ ਤੇ ਨਾਮੋ ਨਿਸ਼ਾਨੀਆਂ ਨਹੀਂ ਉਹਨਾਂ ਦਾ ਪੰਨਾ ਪ੍ਰਮੁੱਖ ਦਾ। ਨਹੀਂ ਤਾਂ ਇੱਕ ਜਿਹੜੀ ਚੀਜ਼ ਆਪਾਂ ਇਹ ਕਰੀ ਜਾਂਦੇ ਹਾਂ ਕਿ ਹਿੰਦੂ ਜਾਂ ਹਾਂ, ਇੱਕ ਚੀਜ਼ ਜ਼ਰੂਰ ਹੈ ਕਿ ਕਾਂਗਰਸ ਨੂੰ ਕਰਨੀ ਪਏਗੀ ਕਿ ਟੈਰਰਿਜ਼ਮ ਜਦੋਂ ਖਤਮ ਹੋਇਆ, ਉਹਦੇ ਚ ਜੱਟ ਲੀਡਰਸ਼ਿਪ, SC leadership, Hindu leadership ਇਹ ਬੜੀ ਸਟਰੋਂਗਲੀ ਖੜੀ ਸੀ ਕਿ ਅਸੀਂ ਪੰਜਾਬੀਓ ਤੁਹਾਡੇ ਨਾਲ ਆ। ਉਹ ਕਿਤੇ ਨਾ ਕਿਤੇ ਕਮਜ਼ੋਰੀ ਹੈ। ਸਾਨੂੰ ਹਿੰਦੂ ਨੂੰ ਇਗਨੋਰ ਨਹੀਂ ਕਰਨਾ ਕਾਂਗਰਸ ਨੂੰ। ਹਿੰਦੂ ਜੇ ਖੜਾ ਤੇ ਕਾਂਗਰਸ ਖੜੀ ਆ, ਐਸਸੀ ਜੇ ਕਾਂਗਰਸ ਦੇ ਨਾਲ ਉਹਦੀ ਲੀਡਰਸ਼ਿਪ ਮਜ਼ਬੂਤ ਹੈ। ਮੈਂ ਐਸਸੀ ਲੀਡਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਣਾ ਜੋ ਪੁਰਾਣੇ ਸਾਡੇ ਆ, ਹੁਣ ਮਹਿੰਦਰ ਕੇਪੀ ਗਿਆ, ਮੈਨੂੰ ਅਫਸੋਸ ਹੋਇਆ ਕਿ ਯਾਰ ਜਿਸ ਬਾਪ ਨੂੰ ਅੱਤਵਾਦੀਆਂ ਨੇ ਗੋਲੀਆਂ ਮਾਰੀਆਂ ਤੇ ਉੱਥੇ ਹੀ ਅੱਤਵਾਦੀ ਦੇ ਭੋਗ ਤੇ ਜਾ ਕੇ ਪ੍ਰਕਾਸ਼ ਸਿੰਘ ਬਾਦਲ ਖੜਾ ਹੋਏ, ਜਿਹਨੂੰ ਸਰਦਾਰ ਦਰਸ਼ਨ ਸਿੰਘ ਨੂੰ ਜਿਹਨੇ ਸ਼ਹੀਦ ਕੀਤਾ ਹੋਵੇ, ਤੇ ਉਹਦੇ ਜਾ ਕੇ ਭੋਗ ਤੇ ਅਕਾਲੀ ਦਲ ਖੜਾ ਹੋਵੇ ਉਸੇ ਟੈਰਰਿਸਟ ਦੇ, ਤੇ ਅੱਜ ਉਸੇ ਹੀ ਮੁੰਡੇ ਦੇ ਪੈਰਾਂ 'ਚ ਬੈਠਾ ਹੈ। ਇਹ ਫਿਰ ਜੀ ਕਸੂਰ ਕਾਂਗਰਸ ਦਾ ਤੇ ਕਿ ਲਾਲਚੀਆਂ ਦਾ ਕਸੂਰ ਆ? ਮੈਂ ਕਈਆਂ ਤੇ ਮੈਨੂੰ ਤੇ ਵਾਕਈ ਆਪਣੇ ਆਪ ਤੇ ਹੁਣ ਆਉਣ ਲੱਗ ਪਿਆ ਕਿ ਯਾਰ ਅਸੀਂ ਇੰਨੇ ਡਰਪੋਕ ਤੇ ਇੰਨੇ ਹੀ ਲਾਲਚੀ ਹੋ ਗਏ ਕਿ ਇੰਨਾ ਕੁਝ ਲੈ ਕੇ ਕਾਂਗਰਸ ਕੋਲੋਂ ਤੇ ਅਸੀਂ ਆਪਣੀ ਸ਼ਰਮ, ਹਯਾ, ਆਪਣੇ ਮਾਂ-ਬਾਪ, ਆਪਣੀ ਪਾਰਟੀ ਸਾਰੇ ਪਾਸੇ ਭੁੱਲ ਗਏ ਆ। ਲਾਹਨਤ ਇਹੋ ਜਿਹੀ ਜ਼ਿੰਦਗੀ ਤੇ।
2019 ਵਿੱਚ 8 ਸੀਟਾਂ ਜਿੱਤੀ ਸੀਗੀ ਕਾਂਗਰਸ ਨੇ। ਇਸ ਵਾਰ ਇਹ ਗੱਲ ਆ ਰਹੀ ਹੈ ਕਿ ਤੁਸੀਂ ਆਊਟਸਾਈਡਰਸ ਖੜੇ ਕਰ ਰਹੇ ਨੇ, ਚਰਨਜੀਤ ਸਿੰਘ ਚੰਨੀ ਜਲੰਧਰ ਨੇ, ਸੁਖਪਾਲ ਖਹਿੜਾ ਗਏ ਨੇ ਸੰਗਰੂਰ। ਇਹ ਕੀ ਮੀਨਸ ਕੀ ਸਟ੍ਰੈਟਜੀ?
ਨਹੀਂ, ਵੇਖੋ, ਚਰਨਜੀਤ ਸਿੰਘ ਚੰਨੀ ਇਥੋਂ ਆਪਾਂ ਦੇਣਾ ਸੀਗਾ ਡਾਕਟਰ ਅਮਰ ਸਿੰਘ, ਕੀ ਕਸੂਰ ਹੈ ਉਹਦਾ ਜੀ? ਉਹਨੇ ਵਧੀਆ ਪਰਫਾਰਮ ਕੀਤਾ, ਪਾਰਲੀਮੈਂਟ 'ਚ ਵਧੀਆ ਬੋਲਿਆ। ਪਰ ਜਿਹੜਾ ਅਗਲੇ ਪਾਸੇ ਜਿਹੜਾ ਗਿਆ ਕਾਂਗਰਸ ਛੱਡ ਕੇ, ਮੈਨੂੰ ਵਾਕਈ ਕਈ ਨਾ ਕਈ ਥਾਵਾਂ ਤੇ ਆਪਣੀ, ਮੈਂ ਫਿਰ ਉਹ ਚੀਜ਼ ਆ ਜਾਂਦੀ ਕਿ ਆਪਣੀ ਕਮੀਆਂ। ਉਹ ਬੰਦਾ ਕਦੀ ਵੀ ਪਹਿਲਾਂ ਪਤਾ ਨਹੀਂ ਕਿਹੜੀ ਪਾਰਟੀ, ਫਿਰ ਕਿਹੜੀ ਪਾਰਟੀ, ਏਡੀ ਛੋਟੀ ਉਮਰ 'ਚੋਂ ਇੰਨੀਆਂ ਕੁ ਛਾਲਾਂ ਮਾਰੀਆਂ ਤੇ ਕਾਂਗਰਸ ਨੂੰ ਸੋਚਣਾ ਚਾਹੀਦਾ ਕਿ ਯਾਰ ਇੰਨੀਆਂ ਛਾਲਾਂ ਮਾਰਨ ਵਾਲਾ ਕਿਤੇ ਨਾ ਕਿਤੇ ਬਚਾ ਕੇ ਰੱਖੋ ਪਾਰਟੀ ਨੂੰ, ਚੁੱਕ ਕੇ ਅਸੀਂ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ। ਇੱਥੇ ਉਹਦਾ ਸੀਗਾ। ਉਹਦੇ ਬਾਅਦ ਜੇ ਬਣਦੀ ਸੀ ਗੱਲ ਤੇ ਉਹ ਚਰਨਜੀਤ ਸਿੰਘ ਚੰਨੀ ਦੀ ਜਾਂ ਬਣਦੀ ਸੀ ਉੱਥੇ ਜਲੰਧਰ ਜਾਂ ਹੁਸ਼ਿਆਰਪੁਰ, ਕਿਉਂਕਿ ਉਹਨਾਂ ਦੀ ਬਰਾਦਰੀ ਦੇ ਉੱਥੇ ਕਾਫੀ ਵੋਟਸ ਨੇ, ਰਿਜ਼ਰਵ ਸੀਟ ਹੈ।
ਰਿਜ਼ਰਵ ਸੀਟ ਹੈਗੀ।
ਜਨਰਲ ਸੀਟ ਤੋਂ ਕਈ ਵਾਰ ਕਿੰਤੂ ਪਰੰਤੂ ਹੁੰਦਾ ਕਿ ਉਹ ਨਿਕਲ ਉਹ ਉੱਥੇ ਉਹ ਆ। ਹੁਣ ਸੁਖਪਾਲ ਸਿੰਘ ਖਹਿਰਾ ਦੀ ਹੈ ਕਿ ਯਾਰ ਜੇ ਸੁਖਪਾਲ ਖਹਿਰੇ ਨੂੰ ਭਗਵੰਤ ਮਾਨ ਨੇ ਆਪੇ ਹੀ ਬੋਲ ਰਿਹਾ ਕਿ ਇਹਦੇ ਤੇ ਕੇਸ ਗਲਤ ਬਣਿਆ, ਜਦੋਂ ਸੀ ਉਹਨਾਂ ਦਾ LOP ਸੀ, ਆਪ ਹੀ ਕਿਹਾ ਕਿ ਮੈਂ ਹੀ ਜਾਵਾਂਗੇ ਦੇ ਅਗੇਂਸਟ ਕਿ ਇਹਨਾਂ ਦੇ ਗਲਤ ਨਜਾਇਜ਼ ਕੀਤਾ, ਇਹਦੇ ਤੇ ਕੋਈ ਨਸ਼ੇ ਦਾ ਨਹੀਂ। ਤੇ ਜਦੋਂ ਚੀਫ ਮਿਨਿਸਟਰ ਬਣਦਾ ਤੇ ਆਪ ਫੜ ਕੇ ਦਿੰਦਾ, ਥੋਕੇ ਚੱਟ ਗਿਆ ਚੀਫ ਮਿਨਿਸਟਰ। ਤੇ ਫਿਰ ਜੇ ਜੱਟ ਦਾ ਪੁੱਤ ਆ ਤੇ ਉਹਨੂੰ ਜਾ ਕੇ ਆਪਣਾ ਇਹ ਤੇ ਵਿਖਾਉਣਾ ਚਾਹੀਦਾ ਨਾ ਕਿ ਆ ਜੇ ਤੂੰ ਜੱਟ ਹੈ ਤੇ ਮੈਂ ਵੀ ਜੱਟ ਹਾਂ, ਦੋਵੇਂ ਲੜ ਕੇ ਦੱਸਦੇ ਹਾਂ। ਕਿ ਅਣਖੀ ਪੰਜਾਬੀ ਅਣਖੀ ਆ, ਚਾਹੇ ਉਹ ਜੱਟ ਆ, ਚਾਹੇ ਉਹ ਹਿੰਦੂ ਆ, ਚਾਹੇ ਉਹ ਐਸਸੀ ਆ। ਜੱਟ ਆਪਣੀ ਅਣਖ ਪਿੱਛੇ ਬਹੁਤ, ਪੰਜਾਬੀ ਆਪਣੀ ਅਣਖ ਪਿੱਛੇ ਸਭ ਕੁਝ ਦਾਅ ਤੇ ਲਾ ਦਿੰਦਾ, ਜਿੱਤ ਹਾਰ ਬਾਅਦ ਦੀ ਗੱਲ ਆ। ਪਰ ਮੈਂ ਕਹਾਂਗਾ ਕਿ ਸੁਖਪਾਲ ਸਿੰਘ ਖਹਿਰਾ ਨੇ ਮਰਦਾਂ ਵਾਲਾ ਕੰਮ ਕੀਤਾ ਕਿ ਚੱਲ ਕੇ ਆਪ ਮੈਂ ਤੇਰੇ ਤੇ ਉੱਥੋਂ ਦੇ ਲੋਕਾਂ ਨੂੰ ਵੀ ਹੁਣ ਡਿਸਾਈਡ ਕਰਨਾ ਚਾਹੀਦਾ ਕਿ ਸੁਖਪਾਲ ਖਹਿਰਾ ਗਲਤ ਹੈ ਕਿ ਠੀਕ ਹੈ, ਕਿ ਚੀਫ ਮਿਨਿਸਟਰ ਨੇ ਜੋ ਕਿਹਾ ਪੁਰਾਣੀ ਆਪਣੀ ਸਪੀਚ ਦੇ ਵਿੱਚ ਉਹਦੇ ਚੀਫ ਮਿਨਿਸਟਰ ਗਲਤ ਆ, ਤੇ ਜੋ ਇਹਨੇ ਕਿਹਾ ਤੇ ਕਿਉਂ ਨਹੀਂ ਫਿਰ ਕਿਉਂ ਨਿਕਲਿਆ ਜੀ ਜੇਲ੍ਹ ਚੋਂ, ਕਿਉਂ ਦਿੱਤਾ ਅੰਦਰ, ਕਿਵੇਂ ਕੀਤਾ, ਪਹਿਲਾਂ ਕਹੀ ਜਾਂ ਤੈਨੂੰ ਅੰਦਰ ਕਰੂੰ। ਇਹ ਮੈਂ ਪੰਜਾਬ ਦੇ ਵਿੱਚ ਇਹ ਕਹਿੰਦੇ ਰਹੇ ਨੇ ਕਿ ਕੋਈ ਸਾਡਾ ਕੇਜਰੀਵਾਲ ਹਮਾਰਾ ਇਮਾਨਦਾਰ, ਕਮਾਲ ਆ, ਬੇਈਮਾਨ ਬੈਠੇ ਆ। ਔਰ ਮੇਰੇ ਫਾਦਰ ਦੀਆਂ ਸਾਹਮਣੇ ਫੋਟੋਆਂ ਨੇ, ਔਰ ਦੇਖੋ ਕਿ ਕੌਣ ਭੁੱਲ ਸਕਦਾ।
ਉਸ ਦਿਨ ਉਹ ਜਿਹੜੀ ਉਹਦੇ ਨਾਲ ਆ, ਇਹ ਭੁੱਟੋ ਸਾਹਿਬ ਨਾਲ, ਜ਼ੁਲਫਕਾਰ ਅਲੀ ਭੁੱਟੋ ਦੇ ਨਾਲ ਉੱਥੋਂ ਏਅਰਪੋਰਟ, ਚੰਡੀਗੜ੍ਹ ਏਅਰਪੋਰਟ ਤੋਂ ਸਾਹਮਣੇ ਤੁਰੇ ਆਉਂਦੇ ਨੇ। ਤੇ ਉਸ ਦਿਨ ਭੁੱਟੋ ਸੰਧੀ ਕਰਨ ਲਈ ਸ਼ਿਮਲਾ ਸਮਝੌਤੇ ਲਈ ਆਇਆ ਸੀ ਤੇ ਉਹ ਆਪਣਾ ਪਾਕਿਸਤਾਨ ਗਿਰਵੀ ਰੱਖ ਕੇ ਗਿਆ ਸੀ। ਤੇ ਅਸੀਂ ਸਾਡੀ ਤੇ ਵਿਰਾਸਤ ਇਹ ਆ। ਉਹ ਸਾਹਮਣੇ ਮਾਸਟਰ ਗੁਰਬੰਤਾ ਸਿੰਘ ਹੁਣੀ ਖੜੇ ਨੇ, ਉਹ ਚੌਧਰੀ ਜਗਜੀਤ ਸਿੰਘ ਇੰਦਰਾ ਗਾਂਧੀ ਦੇ ਨਾਲ ਖੜਾ, ਮੇਰੇ ਫਾਦਰ ਨਾਲ ਖੜੇ ਨੇ। ਤੇ ਸਾਡੀ ਵਿਰਾਸਤ ਦੇਖੋ। ਤੇ ਇਹ ਜਿਹੜੇ ਛੱਡ ਕੇ ਜਾ ਰਹੇ ਨੇ, ਕਮਲਜੀਤ ਜੀ ਤੁਸੀਂ ਕਹਿੰਦੇ ਹੋ ਕਿ ਛੱਡ ਕੇ ਡੁੱਬਦਾ ਜਹਾਜ਼ ਨਹੀਂ, ਤਰਦਾ ਜਹਾਜ਼ ਹੈ, ਵਿੱਚ ਚੂਹੇ ਵੜ ਗਏ ਸੀ ਸਾਡੇ 'ਚ, ਜਿਨ੍ਹਾਂ ਨੇ ਜਹਾਜ਼ ਨੂੰ ਕੁਤਰਨਾ ਸ਼ੁਰੂ ਕਰ ਦਿੱਤਾ ਸੀ।
ਪਰ ਇਸ ਵਾਰ ਜੈਸੇ ਤੁਸੀਂ ਕਹਿ ਰਹੇ ਹੋ ਕਿ ਅਸਲੀ ਕੰਪੀਟੀਸ਼ਨ ਆਮ ਆਦਮੀ ਪਾਰਟੀ ਦੇ ਨਾਲ ਹੈ ਕਿ ਅਕਾਲੀ ਦਲ?
ਵੇਖੋ, ਅੱਜ ਦੀ ਜਿਹੜੀ ਹੈਗੀ ਹੈ ਕਿ ਅਕਾਲੀ ਦਲ ਜਿਹੜਾ ਵਾ ਉਹਦੇ 'ਚ ਸੁਖਬੀਰ ਬਾਦਲ ਫੇਲ ਹੋ ਗਿਆ। ਨਾ ਤੇ ਇਹ ਅਕਾਲੀ ਦਲ ਨੂੰ ਲੈ ਕੇ ਚੱਲ ਸਕਿਆ, ਨਾ ਹੀ ਇਹ ਸਿੱਖਾਂ ਨੂੰ ਲੈ ਕੇ ਚੱਲ ਸਕਿਆ ਤੇ ਨਾ ਹੀ ਆਪਣੇ ਪਿਤਾ ਜੀ ਵਾਲੀ ਸੋਚ ਨੂੰ ਲੈ ਕੇ ਚੱਲ ਸਕਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਹੋ ਜਿਹਾ ਸੀਗਾ ਕਿ ਉਹ ਸਾਰਿਆਂ ਨੂੰ ਬੁੱਕਲ 'ਚ ਲੈ ਲੈਂਦੇ ਸੀ ਤੇ ਇਹ ਕਿਸੇ ਨੂੰ ਨਹੀਂ ਲੈ ਸਕੇ। ਜਿਹੜੇ ਇਹਦੇ ਬੁੱਕਲ 'ਚ ਸੀਗੇ ਉਹਦੇ ਵਰਗੇ, ਢੀਂਡਸਾ ਸਾਹਿਬ ਵਰਗੇ ਜਾਂ ਮਲੂਕੇ ਵਰਗੇ, ਉਹ ਛੱਡ ਛੱਡ ਕੇ ਦੌੜ ਗਏ ਨੇ। ਤੇ ਇਹ ਕਮੀਆਂ, ਮੈਂ ਬਿਲਕੁਲ ਲੀਡਰਸ਼ਿਪ ਦੇ ਵਿੱਚ ਕਮੀਆਂ ਹੁੰਦੀਆਂ ਨੇ, ਤੋ ਇਹਦੇ ਅੱਗੇ। ਪਰ ਇਸ ਵੇਲੇ ਮੈਨੂੰ ਇਵੇਂ ਲੱਗ ਰਿਹਾ ਕਿ ਮੇਨ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਆ। ਔਰ ਮੈਂ ਜਿਵੇਂ ਮੈਂ ਤੁਹਾਨੂੰ ਥੋੜ੍ਹੀ ਜਿਹੀ ਹੁਣ ਸੀਟਾਂ ਦੇ ਦੱਸ ਦਿੰਦਾ ਕਿ ਅਗਰ ਅਕਾਲੀ ਦਲ ਮਜ਼ਬੂਤ ਹੈ ਤੇ ਕਾਂਗਰਸ ਮਜ਼ਬੂਤ ਹੈ। ਮੈਂ ਅਕਾਲੀ ਦਲ ਨੂੰ ਹਰਾ ਕੇ ਜਿੱਤਿਆ, ਤ੍ਰਿਪਤ ਬਾਜਵਾ ਅਕਾਲੀ ਦਲ ਤੋਂ ਜਿੱਤਿਆ, ਪ੍ਰਤਾਪ ਬਾਜਵਾ ਅਕਾਲੀ ਦਲ ਤੋਂ ਜਿੱਤਿਆ, ਉਹ ਵਰਿੰਦਰ ਪਾੜਾ ਅਕਾਲੀ ਦਲ ਤੋਂ ਜਿੱਤਿਆ, ਫਿਰ raja warring ਅਕਾਲੀ ਦਲ ਤੋਂ ਜਿੱਤ ਗਿਆ। ਜਿੰਨੀਆਂ ਸੀ ਤਕਰੀਬਨ ਸੀਟਾਂ ਜਿੱਥੇ ਅਕਾਲੀ ਦਲ ਸੀਗਾ ਮਜ਼ਬੂਤ, ਅਕਾਲੀ ਦਲ ਦਾ ਕਾਂਗਰਸ ਲਈ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ।
Bhagwant Mann ਨੂੰ ਕਿਸ ਤਰ੍ਹਾਂ ਰੇਟ ਕਰ?
ਮੈਂ ਕੀ ਦੇਖਣਾ, ਲੋਕਾਂ ਹੀ ਦੇਖ ਲੈਣਾ ਕਿ ਕਮਾਲ ਦਾ ਹੀ ਚੀਫ ਮਿਨਿਸਟਰ ਆ। ਇਹ ਮੈਂ ਕਹਾਂਗਾ ਕਿ ਕਮਾਲ ਦਾ ਚੀਫ ਮਿਨਿਸਟਰ ਆ। ਮੈਂ ਕਹਾਂ ਤੈਨੂੰ ਅੰਦਰ ਕਰ ਦੂੰ ਵਾਜਪਾਈ ਉਹਦੇ ਵਾਂਗੂ, ਨਰਿੰਦਰ ਮੋਦੀ ਵਾਂਗੂ। ਤੇ ਇਹ ਡਿਕਟੇਟਰਸ਼ਿਪ, ਇਹ ਹਉਮੈ, ਇਹ ਐਰੋਗੈਂਸੀ ਲੋਕ ਪੰਜਾਬੀ ਪਸੰਦ ਨਹੀਂ ਕਰਦੇ। ਇਹ ਉਹਦਾ ਕੀ ਚੀਜ਼, ਉਹਦਾ ਮਿਨਿਸਟਰ ਕੀ ਬੋਲ ਗਿਆ ਕਿ ਮੈਂ ਜੱਟ ਆ, ਮੈਂ ਗੁੱਲੀ ਘੜਦੀ, ਮੈਂ ਪਤਾ ਨਹੀਂ ਕੀ ਸੁਨਿਆਰਾ ਨਹੀਂ। ਯਾਰ ਅਸੀਂ ਸਾਡੇ ਗੁਰੂ ਨੇ ਤੇ ਸੰਗਤ ਪੰਗਤ ਲਾ ਕੇ ਊਚ ਨੀਚ ਹੀ ਬੰਦ ਕਰ ਦਿੱਤਾ। ਭਾਈ ਲਾਲੋ ਦੇ ਘਰ ਜਾ ਕੇ ਖਾ ਕੇ ਆਇਆ, ਮਲਕ ਭਾਗੋ ਦੇ ਨਹੀਂ ਗਿਆ। ਤੇ ਇਹ ਹੰਕਾਰ ਬੋਲ ਰਿਹਾ, ਇਹ ਬਦਲਾਅ ਨਹੀਂ ਇਹਨਾਂ 'ਚ, ਅਹੰਕਾਰ ਆ। ਇਹ ਹੰਕਾਰ ਤੇ ਇੰਨੀ ਕੁ ਜਿੱਦਾਂ ਦੀਆਂ ਗੱਲਾਂ ਕਰਨੀਆਂ, ਤੈਨੂੰ ਅੰਦਰ ਕਰ ਦੂੰ। ਹੁਣ ਮੈਨੂੰ ਆਇਆ ਪਤਾ ਕਿ ਕਹਿੰਦਾ ਮੈਂ ਚੰਨੀ ਨੂੰ 2 ਤਰੀਕ ਤੋਂ ਪਹਿਲਾਂ ਪਹਿਲਾਂ, ਤੈਨੂੰ ਰੋਕਿਆ ਕਿਹਨੇ ਆ?
ਜੇ ਤੇਰਾ ਮੰਤਰੀ ਕਹਿੰਦਾ ਮੈਂ ਜੱਟ ਦਾ ਪੁੱਤ ਆ, ਤੇ ਯਾਰ ਜੇ ਇੱਕ ਐਸੀ ਨੂੰ ਅੰਦਰ ਵੀ ਕਰ ਦੋਗੇ ਤੇ ਫੇਰ ਕੀ ਹੋ ਜਾਏਗਾ? ਤੇ ਇੱਕ ਮੈਂ ਕਹਿ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜੱਟ ਤੇ ਐਸੀ ਤੇ ਹਿੰਦੂ ਦਾ ਨੌ ਮਾਸ ਦਾ ਰਿਸ਼ਤਾ, ਇਹਨੂੰ ਤੋੜ ਨਹੀਂ ਕੋਈ ਸਕਦਾ। ਤੇ ਇਹ ਉਸ ਚੀਜ਼ ਨੂੰ ਤੋੜਨ ਲਈ ਤੁਰ ਪਏ ਨੇ। ਮੇਰਾ ਖਿਆਲ ਹੈ ਕਿ ਇਹ
ਪਰ ਆਮ ਆਦਮੀ ਪਾਰਟੀ ਦਾ ਕੀ ਫਿਊਚਰ ਲੱਗਦਾ ਹੈ? ਕਿਉਂਕਿ ਕੇਜਰੀਵਾਲ ਜੇਲ੍ਹ ਦੇ ਅੰਦਰ ਹੈ, ਗੱਲ ਹੋ ਰਹੀ ਹੈ, ਸੰਜੇ ਸਿੰਘ ਨੂੰ ਛੱਡ ਕੇ ਆਏ ਸੀਗੇ ਤੇ ਇੱਥੇ ਵੀ ਆਏ ਸੀ, ਰਾਘਵ ਚੱਡਾ ਦੇ ਵੀ ਕੋਈ ਅਤਾ ਪਤਾ ਨਹੀਂ ਚੱਲਿਆ।
ਮੈਨੂੰ ਨਹੀਂ, ਇਹੀ ਤੇ ਮੈਂ ਕਹਿੰਦਾ, ਮੈਨੂੰ ਤੇ ਇਹ ਖਤਰਾ ਕਿਤੇ ਭਗਵੰਤ ਮਾਨ ਹੀ ਸਾਰਾ ਸਮਾਨ ਲੈ ਕੇ ਬੀਜੇਪੀ ਨਾਲ ਚਲਾ ਜਾਏ। ਜੇ ਰਾਘਵ ਚੱਡਾ ਵਰਗਾ ਜਿਹੜਾ ਸਭ ਤੋਂ ਵੱਧ ਕੇਜਰੀਵਾਲ ਦਾ ਕਹਿੰਦੇ ਪੁੱਤਰ ਆ, ਤੇ ਇੱਕ ਬਾਪ ਨੂੰ ਬੇਟਾ ਛੱਡ ਜਾਂਦਾ, ਤਾਂ ਵਾਕਈ ਕਹਿੰਦੇ ਹੁੰਦੇ ਨਾ ਕਿ ਪਿਓ ਜਿਹੜਾ ਨਾ ਉਹ ਕਿਹੜਾ, ਉਹਨੂੰ ਇਲਾਜ ਕਿਹੜਾ ਜੀ, ਉਹਨੂੰ ਕੀ ਹੋ ਗਿਆ ਇਲਾਜ?
ਉਹ ਤੇ ਇਲਾਜ ਵਾਸਤੇ ਗਏ ਨੇ ਲੰਡਨ।
ਇੱਥੇ ਇੰਡੀਆ 'ਚ ਆ ਪੀਜੀਆਈ ਵਰਗਾ ਆਈ ਸਪੈਸ਼ਲਿਸਟ ਕਿਤੇ ਹੈ ਨਹੀਂ, ਏਸ਼ੀਆ ਦਾ ਸਭ ਤੋਂ ਬੈਸਟ ਆ ਆਈ ਹਸਪੀਟਲ ਪੀਜੀਆਈ ਦਾ। ਇਹ ਪਤਾ ਨਹੀਂ ਕਿਹੜੀ ਅੱਖ ਨਵੀਂ ਲਵਾਉਣ ਚੱਲਿਆ ਸੀ। ਮੈਨੂੰ ਤੇ ਲੱਗਦਾ ਵਿਆਹ ਨਵਾਂ ਨਵਾਂ ਹੋਇਆ ਸੀ, ਉਹਦੇ ਤੋਂ ਹੀ ਡਰ ਗਿਆ ਕਿ ਕਿਤੇ ਪਾਰਟੀ ਵੀ ਜਾਏ, ਘਰ ਦੀ ਵੀ ਜਾਏ, ਇਸ ਕਰਕੇ ਬਾਹਰ ਹੀ ਨਿਕਲ ਜਾਓ। ਕਿ ਬੀਜੇਪੀ ਦਾ ਕੀ ਪਤਾ ਕਿ ਚੁੱਕ ਕੇ 2 ਸਾਲ ਲਈ ਜੇਲ੍ਹ 'ਚ ਸੁੱਟ ਦੇ ਤੇ ਉਹ ਤੇ ਭਾਈ ਸਾਹਿਬ ਗੋਡੇ ਟੇਕ ਕੇ। ਤੁਸੀਂ ਇੱਕ ਦੀ ਗੱਲ ਕਰਦੇ ਹੋ, 7 ਐਮਪੀ ਨੇ ਨਾ ਰਾਜ ਸਭਾ ਦੇ ਇਹਨਾਂ ਦੇ, ਸੱਤਾਂ 'ਚੋਂ ਕਿਹੜਾ ਬੋਲਿਆ ਜੀ ਕੇਜਰੀਵਾਲ ਦੀ ਫੇਵਰ 'ਚ? ਇੱਕ ਹੀ ਦੱਸ ਦਿਓ। ਤੇ ਅੱਠਵਾਂ ਜਿਹੜਾ ਬਣ ਕੇ ਗਿਆ ਸੀ, ਮੈਂ ਕੱਲ ਸੁਣ ਰਿਹਾ ਸੀਗਾ ਗੁਰਦਾਸਪੁਰ ਸਪੀਚ ਚੀਫ ਮਿਨਿਸਟਰ ਦੇ, ਕਹਿੰਦਾ ਤੁਸੀਂ ਜਿਤਾ ਕੇ ਭੇਜੋ, ਕਹਿੰਦਾ ਸੈਰੀ ਕਲਸੀ ਸੈਰੀ ਕੇ ਸੈਰੀ ਕਲਸੀ ਨੂੰ, ਕਹਿੰਦਾ ਮੈਂ ਆਪਣਾ ਜਿਹੜੀ ਆ ਪਤਾ ਨਹੀਂ ਕੀ ਸੀਗਾ, ਕਹਿੰਦਾ ਲੈਪਟਾਪ ਕੇ ਪਤਾ ਨਹੀਂ ਕੀ ਇਹੋ ਜਿਹਾ ਕੁਝ ਇਹਨੂੰ ਦੇ ਦੇਣਾ, ਚਾਬੀ ਇਹਨੂੰ ਫੜਾ ਦੇਣੀ ਆ। ਪਹਿਲੇ ਵੀ ਇੱਕ ਚਾਬੀ ਦਿੱਤੀ ਸੀ ਇਹਨੇ ਜਲੰਧਰ, ਕੋਈ ਇਹੋ ਜਿਹੀ ਕੋਈ ਵਰਡ ਸੀ, ਮੈਨੂੰ ਭੁੱਲ ਗਿਆ ਹੁਣ ਕੀ ਕਿਹਾ, ਤੇ ਉਹ ਤੇ ਲੈ ਕੇ ਉਹ ਬੀਜੇਪੀ 'ਚ ਚਲਾ ਗਿਆ। ਤੇ ਇਹਨੂੰ ਤੇ ਪਤਾ ਹੀ ਨਹੀਂ ਲੱਗਦਾ ਕਿ ਚਾਬੀ ਕਿੱਥੇ ਦੇਣੀ ਹੈ। ਕਹਿੰਦਾ ਕਿ ਮੈਂ ਵਿਧਾਨ ਸਭਾ 'ਚ ਚਾਬੀ ਲੈ ਕੇ ਗਿਆ। ਉਹ ਸਰਦਾਰ ਸਾਹਿਬ, ਵਿਧਾਨ ਸਭਾ 'ਚ ਚਾਬੀ ਨਹੀਂ ਹੁੰਦੀ, ਵਿਧਾਨ ਸਭਾ 'ਚ ਦਿਮਾਗ ਚਾਹੀਦਾ ਕਿ ਚੀਫ ਮਿਨਿਸਟਰ ਬਣ ਕੇ ਬੈਠੋ। ਉੱਥੇ ਪ੍ਰਤਾਪ ਸਿੰਘ ਕੈਰੋਂ ਬੈਠਾ ਜਿੱਥੇ ਇਹ ਬੈਠਾ, ਜਿਹੜਾ ਪੰਜਾਬ ਦਾ ਨਿਰਮਾਤਾ ਸੀ। ਉੱਥੇ ਗਿਆਨੀ ਜੈਲ ਸਿੰਘ ਬੈਠਾ ਸੀ ਜਿਹੜਾ ਦੇਸ਼ ਦਾ ਰਾਸ਼ਟਰਪਤੀ ਬਣਿਆ। ਉੱਥੇ ਕਮੈਂਟਰੀ ਕਰਨ ਵਾਲਾ ਜਿਹੜੀ ਹੁੰਦੀ ਹੈ ਨਾ, ਰਨਿੰਗ ਕਮੈਂਟਰੀ ਵਾਲਾ ਚੀਫ ਮਿਨਿਸਟਰ ਕਦੀ ਨਹੀਂ ਬਹਿੰਦਾ। ਉੱਥੇ ਹਾਊਸ 'ਚ, ਫਲੋਰ ਆਫ the house, ਉੱਥੇ ਅੱਗੇ ਜਾ ਕੇ ਫਲੋਰ ਤੇ ਨਹੀਂ ਜਾਂਦਾ ਚੀਫ ਮਿਨਿਸਟਰ ਕभी।
ਕਿਉਂਕਿ ਤੁਸੀਂ ਗੁਰਦਾਸਪੁਰ ਦੀ ਗੱਲ ਕੀਤੀ ਹੈ, ਚਰਚਾ ਇਹ ਹੈ ਤਾਂ ਪਾਰਟੀ ਨੇ ਤੁਹਾਨੂੰ ਸੁਜੈਸਟ ਕੀਤਾ ਸੀ, ਤੁਹਾਡਾ ਨਾਮ ਸੁਜੈਸਟ ਕੀਤਾ ਸੀ, ਗੁਰਦਾਸਪੁਰ ਸੀਟ ਅਨਾਉਂਸ ਵੀ ਨਹੀਂ ਹੋਈ ਹੈ, ਤੇ ਇਹ ਰਿਲਕਟੈਂਸ ਤੁਹਾਡੇ ਤੋਂ ਹੈ?
ਨਾ ਨਾ ਨਾ, ਮੇਰੀ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਕਿਉਂਕਿ ਰਾਜਸਥਾਨ ਦੀਆਂ ਮੀਟਿੰਗਸ ਵਿੱਚ ਬੈਠਦਾ ਰਿਹਾ, ਪਹਿਲਾਂ ਵੀ ਬੈਠਦਾ ਰਿਹਾ, ਬਾਅਦ 'ਚ ਵੀ ਬੈਠਦਾ ਰਿਹਾ, CWC ਦੀ ਮੀਟਿੰਗਸ ਵੀ, ਹਰ ਮੀਟਿੰਗ 'ਚ ਬੈਠੀਦਾ। ਉੱਥੇ ਇਹ ਵੀ ਆ ਰਿਹਾ ਸੀ ਕਿ ਅਸੀਂ ਨਵੇਂ ਜਿਹੜੇ ਨੇ ਉਹਨਾਂ ਨੂੰ, ਜਿਹੜੇ 10-10 20-20 ਸਾਲ ਫੇਰ ਹੋਰ ਪਾਰਟੀ ਨੂੰ ਅੱਗੇ ਲੈ ਕੇ ਚੱਲਣ, ਉਹਨਾਂ ਨੂੰ ਸਾਨੂੰ ਅੱਗੇ ਕਰਨਾ ਚਾਹੀਦਾ। ਉਹਦੇ 'ਚ ਮੈਂ ਕਿਹਾ ਮੈਂ ਚਾਰ ਵਾਰੀ ਐਮਐਲਏ ਰਹਿ ਗਿਆ, ਡਿਪਟੀ ਸੀਐਮ ਰਹਿ ਗਿਆ, ਮਿਨਿਸਟਰ ਰਹਿ ਗਿਆ, ਜੇਲ੍ਹ ਮੇਰੇ ਕੋਲ ਆ ਗਈ, ਸਭ ਕੁਝ ਆ ਗਿਆ। ਤੇ ਹੁਣ ਜੇ ਕੋਈ ਪਾਰਲੀਮੈਂਟ 'ਚ ਜਾਣਾ ਚਾਹੁੰਦਾ ਤੇ ਮੈਂ ਤੇ ਨਾ ਨਹੀਂ ਕੀਤੀ। ਮੈਂ ਕਿਹਾ ਜੀ ਆਹ ਨਵਾਂ ਮੁੰਡਾ ਵੀ ਹੈਗਾ, ਇਹਨੂੰ ਕਰ ਦਿਓ ਕਿ ਜਿਹੜੇ ਅਸੀਂ
ਕਿਸੇ ਦਾ ਨਾਮ ਸੁਜੈਸਟ ਕੀਤਾ ਤੁਸੀਂ?
ਹਾਂ, ਨਹੀਂ ਚਲੋ ਉਹ ਤੇ ਕੀ ਮੈਂ ਕਿਸੇ ਦਾ ਨਾਂ ਕੀ ਲੈਣਾ, ਪਰ ਮੈਂ ਕੀਤਾ। ਹੁਣ ਇੱਕ ਚੀਜ਼ ਮੈਂ ਹੋਰ ਦੱਸ ਦੇਣੀ ਚਾਹੁੰਦਾ ਕਿ ਸਾਨੂੰ ਤਿਆਗ ਵੀ ਰੱਖਣਾ ਪਏਗਾ। ਮੇਰੇ ਫਾਦਰ ਨੇ 97 ਦੇ ਵਿੱਚ ਪ੍ਰੈਜ਼ੀਡੈਂਟ ਸੀ ਪੀਸੀਸੀ ਦੇ, ਉਹਨਾਂ ਮੈਨੂੰ ਟਿਕਟ ਦਿੱਤੀ। ਉਹਦੇ ਬਾਅਦ ਉਹਨਾਂ ਨੇ ਪੋਲਿਟਿਕਸ ਤੋਂ ਰਿਟਾਇਰ ਹੋ ਗਏ, ਐਕਟਿਵ ਪੋਲਿਟਿਕਸ ਛੱਡ ਦਿੱਤੀ, ਕਹਿੰਦੇ ਕਿ ਤੂੰ ਚੱਲ ਪਿਆ। ਹੁਣ ਮੇਰਾ ਤੇ ਇੰਨਾ ਕਿਹਾ ਤੇ ਮੈਂ ਕਾਂਗਰਸੀ ਹਾਂ। ਉਹ ਆਪਣੇ ਆਪਣੇ ਗ੍ਰੈਂਡ ਜਿਹੜੇ ਬੱਚੇ ਸੀ ਉਹਨਾਂ ਦੇ ਨਾਲ ਬੈਠਦੇ ਸੀ, ਕਿਤੇ ਜਾਂਦੇ ਸੀ, ਕਿਤੇ ਉਹਨਾਂ ਨੇ ਕਦੀ ਸਟੇਜ ਤੇ ਨਹੀਂ ਗਏ, ਕਦੀ ਨਹੀਂ ਗਏ। ਸਾਨੂੰ ਕਿਤੇ ਨਾ ਕਿਤੇ ਤੇ ਆਪਣੀ ਭੁੱਖ ਮਿਟਾਉਣੀ ਪਏਗੀ ਕਿ ਜੇ ਅਸੀਂ ਆ ਜਿਹੜੇ ਤਿੰਨ ਚਾਰ ਗਏ ਨੇ, ਆ ਮੈਂ ਬਿੱਟੂ ਜਿਹੜਾ ਕਹਿੰਦਾ ਕਿ ਉਹਨੇ, ਮੈਂ ਤੇ ਉਹ ਇਹਦਾ ਇੱਕ ਦੇਖਿਆ ਇਸ਼ਤਿਹਾਰ ਜਿਹਾ ਮੈਨੂੰ ਕਿਸੇ ਨੇ ਭੇਜਿਆ, ਜਿਹੜੇ ਫਲੈਕਸ ਲਾਈਆਂ ਨੇ ਸਰਦਾਰ ਬੇਅੰਤ ਸਿੰਘ ਦੀ, ਕਿਹਦੇ ਨਾਲ ਫੋਟੋ ਲਾਈ ਆ? ਉਹ ਜਿਹੜੇ ਸਰਦਾਰ ਬੇਅੰਤ ਸਿੰਘ ਦੀ ਵਾਈਫ ਜਦੋਂ ਉਹਨਾਂ ਦੀ ਡੈਥ ਤੋਂ ਬਾਅਦ ਇਲੈਕਸ਼ਨ 'ਚ ਖੜੀ ਹੋਈ ਮਾਤਾ ਜਸਵੰਤ ਕੌਰ, ਇਹ ਜਿਹੜੀ ਜਿਨ੍ਹਾਂ ਦੀ ਫੋਟੋਆਂ ਲਾਈਆਂ, ਇਹਨਾਂ ਨੇ ਉਹਦੇ ਅਗੇਂਸਟ, ਮਾਤਾ ਦੇ ਅਗੇਂਸਟ ਆਪਣਾ ਕੈਂਡੀਡੇਟ ਖੜਾ ਕਰਕੇ ਮਾਤਾ ਨੂੰ ਹਰਾਇਆ। ਉਹਦਾ ਬਿੱਟੂ ਜਵਾਬ ਦੇਵੇ। ਯਾਰ ਸਾਡੀ ਤੇ ਜ਼ਮੀਰ ਹੀ ਮਰ ਗਈ ਆ, ਕੀ ਕਰਾਂਗੇ? ਠੀਕ ਹੈ, ਮੈਂ ਇੱਕ ਮੈਨੂੰ ਇੱਕ ਦਿਨ ਪਿੱਛੇ ਇੱਕ ਨੇ ਕਿਹਾ, ਕਹਿੰਦੇ ਈਡੀ ਵਿਜੀਲੈਂਸ ਜਿਹਦੇ ਤੇ ਡਰਾਵਾ ਦਿੰਦੀ ਆ ਉਹ ਪਾਰਟੀ ਚਲੇ ਜਾਂਦੇ, ਤੁਸੀਂ ਕਿਹੜੀ ਪਾਰਟੀ ਜਾਓਗੇ?
ਮੇਰਾ ਆਖਰੀ ਸਵਾਲ ਹੈ,
ਮੈਂ ਕਿਹਾ ਮੈਂ ਤੇ ਜੇਲ੍ਹ 'ਚ ਜਾਊਂਗਾ ਕਿ ਲੋਕ ਥੁੱਕਦੇ ਤੇ ਨਹੀਂ ਫਿਰਨੇ ਕਿ ਕਿਆ ਇਹਦੇ ਪਿਓ ਦੀ ਚਿੱਟੀ ਪੱਗ ਸੀ ਤੇ ਉਹਨੂੰ ਇਹਨੇ, ਇਹਦਾ ਦਾਦਾ 1921 ਦੇ ਵਿੱਚ ਕਾਂਗਰਸ 'ਚ ਆਇਆ ਸੀ ਤੇ ਅੱਜ ਤੱਕ ਇਹ ਪਰਿਵਾਰ ਨੇ ਕਾਂਗਰਸ ਨਹੀਂ ਛੱਡੀ, ਤੇ ਮੁੰਡਾ ਬੇਈਮਾਨ ਹੋ ਗਿਆ, ਲਾਲਚੀ ਹੋ ਗਿਆ ਤੇ ਪਾਰਟੀ ਛੱਡ ਗਿਆ। ਉਹਨਾਂ ਤੋਂ ਘਰ ਬੈਠੇ ਚੰਗੇ ਤੇ ਜੇਲ੍ਹ 'ਚ ਚੰਗੇ।
ਮੇਰਾ ਆਖਰੀ ਸਵਾਲ ਹੈ, ਫੋਰ ਕਾਰਨਰ ਕੰਟੈਸਟ ਹੈ, ਕੀ ਲੱਗਦਾ ਤੁਹਾਨੂੰ ਕਿੰਨੀ ਫਰੈਗਮੈਂਟ ਹੋਏਗੀ ਵੋਟ, ਕਿੰਨੀ ਸੀਟਾਂ ਕਾਂਗਰਸ ਨੂੰ ਮਿਲਣਗੀ, ਕਿੰਨੀ ਤੁਸੀਂ ਲੱਗਦਾ ਕਿ, ਕਿਉਂਕਿ ਤੁਸੀਂ ਕਹਿ ਰਹੇ ਕਿ ਕੰਪੀਟੀਸ਼ਨ ਤੁਹਾਡਾ ਆਮ ਆਦਮੀ ਪਾਰਟੀ ਤੋਂ?
ਮੈਂ ਆਮ ਆਦਮੀ ਪਾਰਟੀ ਨੇ ਇਦਾਂ ਕਰਕੇ ਕਿਹਾ ਤੇ ਅਕਾਲੀ ਦਲ ਤੇ ਗਿਆ, ਬੀਜੇਪੀ ਦੀ ਜਾਂ ਜੋ ਹੰਸਰਾਜ ਹੰਸ ਦੀ ਕੁੱਤੇ ਖਾਣੀ ਹੋ ਰਹੀ ਹੈ, ਮੈਂ ਕੁੱਤੇ ਖਾਣੀ ਕਹੂੰਗਾ, ਤੇ ਜਾਂ ਬਾਕੀ ਥਾਵਾਂ ਤੇ ਜੋ ਹੋ ਰਿਹਾ, ਜੋ ਆਮ ਆਦਮੀ ਪਾਰਟੀ, ਜੋ ਸਾਨੂੰ ਲੋਕਾਂ ਨੂੰ ਇੱਕ ਮੈਸੇਜ ਦੇਣਾ ਪਏਗਾ ਕਾਂਗਰਸ ਨੂੰ ਕਿ ਜੇ ਟੈਰਰਿਜ਼ਮ ਖਤਮ ਕੀਤਾ, ਕਾਂਗਰਸ ਨੇ ਅੱਗੇ ਹੋ ਕੇ ਆਪਣੀ ਛਾਤੀ ਡਾਹ ਕੇ ਲੜਾਈ ਲੜੀ। ਅੱਜ ਪੰਜਾਬ ਦੇ ਵਿੱਚ ਸਾਨੂੰ ਬੀਜੇਪੀ ਵਾਲਿਆਂ ਨੂੰ ਇਹ ਦੱਸਣਾ ਪਏਗਾ ਕਿ ਪਾਕਿਸਤਾਨ ਤੋਂ ਡਰੋਨ ਕਿਉਂ ਆ ਰਹੇ ਨੇ।
ਕਿਉਂ ਨਹੀਂ ਆਪਾਂ ਰੋਕ ਪਾ ਰਹੇ? 50 ਕਿਲੋਮੀਟਰ ਤੱਕ BSF ਦਾ ਕੰਟਰੋਲ ਆ, ਕਿੱਥੋਂ ਆ ਰਿਹਾ, ਕਿਹਦਾ ਕਿਹਦਾ ਉਹਦੇ ਚ ਹੱਥ ਆ? ਪਾਕਿਸਤਾਨ ਤੋਂ ਇਲੀਗਲ ਵੈਪਨਸ, ਨਜਾਇਜ਼ ਅਸਲਾ ਕਿਵੇਂ ਆ ਰਿਹਾ? ਪੰਜਾਬ ਦੇ ਵਿੱਚ ਗੈਂਗਸਟਰਾਂ ਦੀ ਸ਼ਰੇਆਮ ਗੁੰਡਾਗਰਦੀ ਕਿਉਂ ਚੱਲ ਰਹੀ ਆ? ਜੇਲ੍ਹਾਂ ਦੇ ਵਿੱਚ ਕਿਉਂ ਗੈਂਗਵਾਰ ਹੋ ਰਹੀ ਆ? ਕਿਉਂ ਨਹੀਂ ਆਪਾਂ ਕੰਟਰੋਲ ਕਰ ਪਾ ਰਹੇ? ਇਹ ਲੋਕ ਕਾਂਗਰਸ ਦੇ ਵੱਲ ਦੇਖ ਰਹੇ ਨੇ। ਇੱਕ ਕਲੈਕਟਿਵ ਲੀਡਰਸ਼ਿਪ ਜਿਹੜੀ ਆ ਉਹ ਇੱਕ ਖੜੀ ਹੋ ਕੇ ਗੱਲ ਕਰੇਗੀ। ਪੰਜਾਬ ਦੇ ਲੋਕ, ਮੈਂ ਕਹਿੰਦਾ, 13 ਦੇ 13 ਸੀਟਾਂ ਕਾਂਗਰਸੀ ਨੂੰ ਦੇਣਗੇ।
ਭਗਵੰਤ ਮਾਨ ਕਹਿ ਰਹੇ ਹੈ ਕਿ 13-0 ਔਰ ਇੱਥੇ sukhjinder randhawa ਕਹਿ ਰਹੇ ਹੈ ਕਿ 13-0 ਹੋਏਗਾ, ਲੇਕਿਨ ਜਨਤਾ ਡਿਸਾਈਡ ਕਰੇਗੀ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ।